ਬੈਟਰੀ ਨੂੰ ਅੱਗ ਕਿਉਂ ਲੱਗਦੀ? ਦੋਸਤੋ, ਬਹੁਤ ਅਹਿਮ ਮੁੱਦਾ ਹੈ ਤੇ ਬਹੁਤ ਜ਼ਿਆਦਾ ਜ਼ਰੂਰੀ ਸਵਾਲ ਹੈ ਅੱਜ ਦਾ ਵੀ ਇਲੈਕਟ੍ਰਿਕ ਵਹੀਕਲ ਨੂੰ ਅੱਗ ਕਿਉਂ ਲੱਗਦੀ ਹੈ। ਇਹਦੇ ਪਿੱਛੇ ਕਾਫੀ ਸਾਰੇ ਰੀਜ਼ਨ ਹੈ, ਪਰ ਮੇਨ ਉਹਨਾਂ ਦੇ ਵਿੱਚੋਂ ਚਾਰ ਕਾਰਨ ਹੀ ਮੰਨੇ ਜਾਂਦੇ ਆ ਜਿਨ੍ਹਾਂ ਕਰਕੇ ਇਲੈਕਟ੍ਰਿਕ ਸਕੂਟਰ ਨੂੰ ਅੱਗ ਲੱਗ ਜਾਂਦੀ ਹੈ, ਉਹਦੀ ਆਪਾਂ ਨੂੰ ਜਾਣਕਾਰੀ ਨਹੀਂ ਹੁੰਦੀ। ਸੋ ਸ਼ੁਰੂ ਵਿੱਚ ਮੈਂ ਇੱਕ ਬੇਨਤੀ ਕਰਦਾ ਕਿ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਕਿਉਂਕਿ ਕਈ ਵਾਰੀ ਤੁਹਾਡੇ ਸਵਾਲਾਂ ਦੇ ਜਵਾਬ ਐਂਡ ਤੇ ਹੁੰਦੇ ਆ ਤੇ ਤੁਸੀਂ ਵੀਡੀਓ ਨੂੰ ਪਹਿਲਾਂ ਸਕਿੱਪ ਕਰ ਦਿੰਦੇ ਹੋ ਤੇ ਫਿਰ ਉਹੀ ਗੱਲਾਂ ਤੁਹਾਡੀਆਂ ਇਨਬਾਕਸ ਦੇ ਵਿੱਚ ਆਈਆਂ ਪਈਆਂ ਹੁੰਦੀਆਂ। ਅੱਗ ਲੱਗਣ ਦੇ ਕਾਰਨਾਂ ਦੇ ਨਾਲ ਨਾਲ ਮੈਂ ਤੁਹਾਨੂੰ ਐਂਡ ਤੇ ਇਹ ਵੀ ਦੱਸੂੰਗਾ ਵੀ ਕਿਵੇਂ ਤੁਸੀਂ ਅੱਗ ਲੱਗਣ ਤੋਂ ਆਪਦੇ ਸਕੂਟਰ ਨੂੰ ਬਚਾ ਸਕਦੇ ਹੋ, ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਤੁਸੀਂ। ਸੋ ਜੇਕਰ ਤੁਸੀਂ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਆਜੋ ਬਿਨਾਂ ਕਿਸੇ ਦੇਰੀ ਤੋਂ ਫਿਰ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਵੈਸੇ ਤਾਂ ਦੋਸਤੋ ਬਹੁਤ ਸਾਰੇ ਕਾਰਨ ਹੁੰਦੇ ਆ ਸਕੂਟਰ ਨੂੰ ਅੱਗ ਲੱਗਣ ਦੇ, ਪਰ ਮੇਨ ਚਾਰ ਹੀ ਮੰਨੇ ਜਾਂਦੇ ਆ। ਇਹ ਚਾਰ ਪਾਰਟਸ ਦੇ ਵਿੱਚੋਂ ਸਕੂਟਰ ਨੂੰ ਅੱਗ ਲੱਗਦੀ ਹੈ, ਹੋਰ ਕਿਤੋਂ ਨਹੀਂ ਲੱਗਦੀ। ਸੋ ਪਹਿਲਾ ਕਾਰਨ ਜਿਹੜਾ ਇਹਦਾ ਹੈਗਾ ਉਹ ਹੈ ਜੀ ਬੈਟਰੀ। ਬੈਟਰੀ ਦੇ ਵਿੱਚੋਂ ਅੱਗ ਲੱਗਦੀ ਹੈ। ਬੈਟਰੀ ਦੇ ਵਿੱਚੋਂ ਅੱਗ ਲੱਗਣ ਦੇ ਵੀ ਅਗਾਂਹ ਚਾਰ ਕਾਰਨ ਹੈ। ਕਿਹੜੇ ਕਿਹੜੇ ਆ ਜੀ? ਪਹਿਲਾ ਤਾਂ ਓਵਰਹੀਟ। ਬੈਟਰੀ ਬਹੁਤ ਜ਼ਿਆਦਾ ਓਵਰਹੀਟ ਹੋ ਜਾਂਦੀ ਹੈ ਜਦੋਂ ਆਪਾਂ ਉਹਨੂੰ ਓਵਰਚਾਰਜ ਲਾਈ ਰੱਖਦੇ। ਕਈ ਕਈ ਘੰਟਿਆਂ ਤੱਕ ਚਾਰਜਰ ਲੱਗਿਆ ਰਹਿੰਦਾ ਬੈਟਰੀ ਨੂੰ, ਤੇ ਉਹ ਬੈਟਰੀ ਦਾ ਜਿਹੜਾ ਆਪਦਾ ਲੈਵਲ ਆ ਗਰਮੀ ਦਾ, ਟੈਂਪਰੇਚਰ ਦਾ, ਜਦੋਂ ਉਹਦੇ ਤੋਂ ਉੱਪਰ ਲੰਘ ਜਾਂਦਾ ਤੇ ਅੱਗ ਲੱਗ ਜਾਂਦੀ। ਅੱਗੇ ਆ ਗਿਆ ਦੂਜਾ ਕਾਰਨ। ਦੂਜਾ ਕਾਰਨ ਹੋ ਸਕਦਾ ਜੀ ਧੁੱਪ 'ਚ ਚਾਰਜ ਲਾਉਣਾ। ਕਈ ਵਾਰੀ ਆਪਣਾ ਸੌਕਟ ਆ ਜਿਹੜਾ ਉਹ ਧੁੱਪ ਵਾਲੀ ਜਗ੍ਹਾ ਤੇ ਹੁੰਦਾ, ਉੱਪਰੋਂ ਧੁੱਪ ਪੈ ਰਹੀ ਹੁੰਦੀ ਹੈ ਤੇ ਉੱਪਰੋਂ ਆਪਾਂ ਸਕੂਟਰ ਨੂੰ ਚਾਰਜ ਤੇ ਲਾ ਦਿੰਦੇ ਆ। ਸੋ ਤਾਂ ਵੀ ਟੈਂਪਰੇਚਰ ਕਾਫੀ ਜ਼ਿਆਦਾ ਬੈਟਰੀ ਦਾ ਵੱਧ ਜਾਂਦਾ ਤੇ ਬੈਟਰੀ ਦੇ ਵਿੱਚ ਬਲਾਸਟ ਹੋ ਜਾਂਦਾ ਜਾਂ ਅੱਗ ਲੱਗ ਜਾਂਦੀ ਹੈ। ਤੀਜਾ ਕਾਰਨ ਇਹ ਹੈ ਵੀ ਕਈ ਵਾਰੀ ਆਪਾਂ ਸਕੂਟਰ ਨੂੰ ਕਿਸੇ ਭੀੜੀ ਜਗ੍ਹਾ ਤੇ ਚਾਰਜ ਲਾ ਦਿੰਦੇ ਆ, ਉੱਥੇ ਕੋਈ ਖੁੱਲ੍ਹੀ ਹਵਾਦਾਰ ਜਗ੍ਹਾ ਆਪਣੇ ਕੋਲੇ ਨਹੀਂ ਹੁੰਦੀ, ਸੋ ਉੱਥੇ ਵੀ ਟੈਂਪਰੇਚਰ ਵੱਧ ਜਾਂਦਾ, ਜਿਹਦੇ ਨਾਲ ਬੈਟਰੀ ਬਲਾਸਟ ਹੋ ਜਾਂਦੀ ਹੈ ਤੇ ਜਾਂ ਅੱਗ ਲੱਗ ਜਾਂਦੀ ਹੈ। ਤੇ ਚੌਥਾ ਕਾਰਨ ਜਿਹਦੇ ਨਾਲ ਬੈਟਰੀ ਨੂੰ ਅੱਗ ਲੱਗ ਸਕਦੀ ਹੈ, ਉਹ ਹੁੰਦੀ ਹੈ ਜੀ ਦੇਸੀ ਬੈਟਰੀ। ਇਹਦਾ ਮਤਲਬ ਤੁਹਾਡੀ ਜਿਹੜੀ ਬੈਟਰੀ ਹੈ ਉਹ ਕਿਸੇ ਘਟੀਆ ਕੁਆਲਿਟੀ ਦੀ ਸੀ, ਦੇਸੀ ਕੁਆਲਿਟੀ ਦੀ ਸੀ ਪਹਿਲਾਂ, ਉਹਦੇ ਵਿੱਚ ਮਟੀਰੀਅਲ ਉਵੇਂ ਦਾ ਪਾਇਆ ਹੁੰਦਾ ਵੀ ਜਿਹੜਾ ਜਲਦੀ ਗਰਮ ਹੋ ਜਾਂਦਾ, ਸੋ ਇਸ ਕਰਕੇ ਉਹ ਬੈਟਰੀ ਵੀ ਅੱਗ ਜ਼ਿਆਦਾ ਫੜ ਜਾਂਦੀ ਹੈ। ਅੱਗੇ ਆ ਗਿਆ ਜੀ ਦੂਜਾ ਕਾਰਨ ਜਿਹਦੇ ਨਾਲ ਸਕੂਟਰ ਨੂੰ ਅੱਗ ਲੱਗਦੀ ਹੈ ਜੀ, ਉਹ ਹੁੰਦਾ ਜੀ ਵਜ੍ਹਾ ਉਹਦੀ ਚਾਰਜਰ। ਕਈ ਵਾਰੀ ਅਸੀਂ ਥੋੜ੍ਹੇ ਜਿਹੇ ਪੈਸੇ ਬਚਾਉਣ ਦੀ ਖਾਤਰ ਨਾ ਦੇਸੀ ਚਾਰਜਰ ਲੈ ਲੈਂਦੇ ਹਾਂ, ਕਿਸੇ ਕੰਪਨੀ ਦਾ ਚਾਰਜਰ ਨਹੀਂ ਲੈਂਦੇ ਜਾਂ ਉਹਨੂੰ ਜਿਹੜੇ ਰਿਕਮੈਂਡ ਕਰਦੀ ਆ ਉਸ ਸਕੂਟਰ ਨੂੰ ਚਾਰਜਰ, ਉਹ ਨਹੀਂ ਲੈਂਦੇ। ਕਈ ਵਾਰੀ ਸਕੂਟਰ ਨੂੰ ਜਲਦੀ ਚਾਰਜ ਕਰਨ ਦੇ ਮਾਰੇ ਅਸੀਂ ਵੱਡਾ ਚਾਰਜਰ ਲੈ ਲੈਂਦੇ ਹਾਂ, ਉਹ ਵੀ ਬੈਟਰੀ ਨੂੰ ਗਰਮ ਕਰਦਾ ਤੇ ਕਈ ਵਾਰੀ ਅਸੀਂ ਦੇਸੀ ਚਾਰਜਰ ਲੈ ਲੈਂਦੇ ਹਾਂ। ਸੋ ਜਦੋਂ ਉਹ ਚਾਰਜਰ ਜਿਹੜਾ ਦੇਸੀ ਆਪਾਂ ਬੈਟਰੀ ਨੂੰ ਲਾਈ ਰੱਖਦੇ ਹਾਂ, ਉਹਨੂੰ ਓਵਰਹੀਟ ਕਰ ਦਿੰਦਾ, ਉਹ ਜਿਹੜੀ ਵੋਲਟੇਜ ਆਉਂਦੀ ਹੈ ਜਾਂ ਜਿਹੜਾ ਉਹਦੇ ਵਿੱਚ ਦੀ ਕਰੰਟ ਲੱਗਦਾ, ਉਹਨੂੰ ਪ੍ਰੋਪਰ ਰੈਗੂਲੇਟ ਨਹੀਂ ਕਰ ਪਾਉਂਦਾ।
ਜਦੋਂ ਰੈਗੂਲੇਟ ਨਹੀਂ ਹੁੰਦੀ ਪ੍ਰੋਪਰ ਤੇ ਉਹ ਸਪਾਰਕ ਵੱਜ ਜਾਂਦਾ, ਸਪਾਰਕ ਵੱਜਣ ਦੇ ਨਾਲ ਅੱਗ ਲੱਗ ਜਾਂਦੀ ਹੈ। ਚਾਰਜਰ ਦੀ ਓਵਰਹੀਟ ਕਰਕੇ ਦੂਜਾ ਕਾਰਨ ਹੁੰਦਾ ਸਕੂਟਰ ਨੂੰ ਅੱਗ ਲੱਗਣ ਦਾ। ਸੋ ਤੀਜਾ ਕਾਰਨ ਜਿਹਦੇ ਨਾਲ ਸਕੂਟਰ ਨੂੰ ਅੱਗ ਲੱਗਦੀ ਹੈ, ਉਹ ਮੰਨਿਆ ਜਾਂਦਾ ਜੀ BMS। BMS ਮਤਲਬ ਬੈਟਰੀ ਮੈਨੇਜਮੈਂਟ ਸਿਸਟਮ। ਇਹਦਾ ਤੁਸੀਂ ਐਂ ਸਮਝ ਲਓ ਵੀ ਇਹ ਬੈਟਰੀ ਦਾ ਇੱਕ ਦਿਮਾਗ ਹੀ ਹੁੰਦਾ। ਇਹਨੇ ਕੀ ਕਰਨਾ ਹੁੰਦਾ, ਜਦੋਂ ਬੈਟਰੀ ਦੇ ਵਿੱਚ ਥੋੜ੍ਹਾ ਜਿਹਾ ਟੈਂਪਰੇਚਰ ਹਾਈ ਹੁੰਦਾ, ਇਹਨੇ ਚਾਰਜਰ ਨੂੰ ਕੱਟ ਕਰ ਦੇਣਾ ਹੁੰਦਾ। ਸੋ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਖਰਾਬੀ ਆ ਜਾਂਦੀ ਹੈ। ਸੋ BMS ਦੀ ਵਜ੍ਹਾ ਕਰਕੇ ਵੀ ਸਕੂਟਰ ਨੂੰ ਅੱਗ ਲੱਗਦੀ ਹੈ। ਇਹ ਸੀ ਜੀ ਆਪਣਾ ਤੀਜਾ। ਚੌਥਾ ਕਾਰਨ ਇਹ ਹੈ ਜੀ ਵੀ ਜਿਵੇਂ ਆਪਾਂ ਕਈ ਵਾਰੀ ਸਕੂਟਰ ਦੇ ਵਿੱਚ ਕੋਈ ਮੋਡੀਫਿਕੇਸ਼ਨ ਕਰਵਾ ਲੈਂਦੇ ਹਾਂ, ਫਰਜ਼ ਕਰੋ ਐਕਸਟਰਾ ਆਪਾਂ ਕੋਈ ਹੌਰਨ ਲਵਾ ਲਿਆ, ਕੋਈ ਉਹਦੇ ਵਿੱਚ ਕੋਈ ਐਕਸਟਰਾ LED ਲਵਾਤੀ, ਬੱਲਬ ਕਈ ਵਾਰੀ ਆਪਾਂ ਪੀਲੀ ਲਾਈਟ ਲਵਾ ਦਿੰਦੇ ਹਾਂ ਫੋਗ ਵਾਸਤੇ, ਕਿਉਂਕਿ ਉਹ ਜਿਹੜੀ ਮੋਡੀਫਿਕੇਸ਼ਨ ਕਰਾਉਂਦੇ ਆ ਉਹ ਇੱਕ ਵਾਇਰ ਨੂੰ ਕੱਟ ਕਰਕੇ ਹੀ ਬਣਾਉਂਦੇ ਆ। ਸੋ ਉਹ ਵਾਇਰ ਦੇ ਵਿੱਚ ਕੱਟ ਲੱਗ ਜਾਂਦਾ ਜੀ, ਉੱਥੋਂ ਸਪਾਰਕ ਵੱਜ ਜਾਂਦਾ। ਸੋ ਸਪਾਰਕ ਵੱਜਣ ਕਰਕੇ ਸਕੂਟਰ ਨੂੰ ਅੱਗ ਲੱਗਣ ਦੇ ਚਾਂਸ ਕਾਫੀ ਜ਼ਿਆਦਾ ਵੱਧ ਜਾਂਦੇ ਆ। ਸੋ ਅੱਗੇ ਆਪਾਂ ਦੋਸਤੋ ਗੱਲ ਕਰਦੇ ਹਾਂ ਵੀ ਅੱਗ ਲੱਗਣ ਤੋਂ ਬਚਾਅ ਕਿਵੇਂ ਕਰ ਸਕਦੇ ਹਾਂ ਆਪਾਂ, ਜਿਹੜਾ ਕਿ ਬਹੁਤ ਜ਼ਿਆਦਾ ਮੇਨ ਕਾਰਨ ਹੈ। ਮੇਨ ਕਾਰਨ ਤੁਹਾਨੂੰ ਜਿਵੇਂ ਪਤਾ ਲੱਗ ਹੀ ਗਿਆ ਵੀ ਇੱਕ ਤਾਂ ਓਰੀਜਨਲ ਚਾਰਜਰ ਵਰਤ, ਹਮੇਸ਼ਾ ਜਿਹੜਾ ਰਿਕਮੈਂਡਡ ਆ, ਜਿਹੜਾ ਸਕੂਟਰ ਦੇ ਨਾਲ ਆਉਂਦਾ ਹਮੇਸ਼ਾ ਉਹੀ ਵਰਤ। ਦੂਜੇ ਨੰਬਰ ਤੇ ਆਪਣੇ ਸਕੂਟਰ ਨੂੰ ਹਮੇਸ਼ਾ ਛਾਵੇਂ ਖੜ੍ਹਾ ਕਰੋ। ਚਾਰਜਰ ਵਗੈਰਾ ਲਾਉਣੇ ਹੋ ਤੁਸੀਂ ਜੇਕਰ ਸਕੂਟਰ ਦੇ, ਤਾਂ ਉਹ ਖੁੱਲ੍ਹੀ ਅਤੇ ਹਵਾਦਾਰ ਜਗ੍ਹਾ ਹੋਵੇ ਤੇ ਛਾਵੇਂ ਹੋਵੇ। ਸੋ ਇਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ। ਤੀਜਾ ਜਿਹੜਾ ਤੁਸੀਂ ਧਿਆਨ ਰੱਖਣਾ ਆਪਦੇ ਸਕੂਟਰ ਨੂੰ, ਉਹ ਰੱਖਣਾ ਜੀ ਆਪਦੇ ਸਕੂਟਰ ਦਾ ਸਮਾਂ ਨਿਰਧਾਰਤ ਕਰੋ ਚਾਰਜ ਕਰਨ ਦਾ। ਉਹਨੂੰ 4 ਜਾਂ 5 ਘੰਟਿਆਂ ਤੋਂ ਜ਼ਿਆਦਾ ਚਾਰਜਰ ਨਾ ਲਾਓ। ਜਿਵੇਂ ਕਈ ਵਾਰੀ ਆਪਾਂ ਰਾਤ ਨੂੰ ਸਕੂਟਰ ਨੂੰ ਚਾਰਜ ਤੇ ਲਾ ਕੇ ਰੱਖ ਦਿੰਦੇ ਹਾਂ ਤੇ ਤੜਕੇ ਤੱਕ ਚਾਰਜਰ ਹੀ ਲੱਗਿਆ ਰਹਿੰਦਾ। ਸੋ ਇੱਦਾਂ ਕਦੇ ਵੀ ਠੰਡੇ ਵੇਲੇ ਜਿਹੜਾ ਹੈਗਾ ਸਕੂਟਰ ਨੂੰ ਚਾਰਜ ਲਾਓ, ਜਾਂ ਤਾਂ ਸ਼ਾਮ ਨੂੰ ਜਾਂ ਸੁਬਾਹ ਤੜਕੇ। ਦੋ ਕੰਮ ਜ਼ਰੂਰ ਕਰੋ, ਕੋਸ਼ਿਸ਼ ਕਰੋ ਸ਼ਾਮ ਨੂੰ ਚਾਰਜ ਲਾਓ, ਕਿਉਂਕਿ ਸ਼ਾਮ ਨੂੰ ਐਂ ਹੁੰਦਾ ਰਾਤ ਨੂੰ ਸਕੂਟਰ ਦੀ ਬੈਟਰੀ ਹੈ ਜਿਹੜੀ ਨਾਰਮਲ ਟੈਂਪਰੇਚਰ 'ਤੇ ਆ ਜਾਂਦੀ ਹੈ, ਤੜਕੇ ਉਹ ਤੁਹਾਡੇ ਯੂਜ਼ ਦੇ ਕਾਬਲ ਹੋ ਜਾਂਦਾ। ਤੜਕੇ ਕਈ ਵਾਰੀ ਆਪਾਂ ਨੂੰ ਜਲਦੀ ਹੁੰਦੀ ਹੈ, ਜਲਦੀ ਜਲਦੀ ਆਪਾਂ ਉਹਨੂੰ ਚਾਰਜ ਕਰਦੇ ਹਾਂ, ਉਵੇਂ ਹੀ ਫਿਰ ਆਪਾਂ ਬਾਜ਼ਾਰ ਦੇ ਵਿੱਚ ਕਿਤੇ ਆਪਦੇ ਕੰਮਾਂ ਕਾਜਾਂ ਦੇ ਵਿੱਚ ਸਕੂਟਰ ਨੂੰ ਲੈ ਜਾਂਦੇ ਹਾਂ। ਸੋ ਇਹ ਵੀ ਇੱਕ ਖਤਰਨਾਕ ਚੀਜ਼ ਹੁੰਦੀ ਹੈ। ਰਾਤ ਨੂੰ ਚਾਰਜਰ ਕਦੇ ਵੀ ਲਾ ਕੇ ਨਾ ਸੌਵੋ ਜੀ ਆਪਦੇ ਸਕੂਟਰ। ਅੱਗੇ ਆ ਗਿਆ ਜੀ ਪੰਜਵਾਂ ਕਾਰਨ, ਜਿਹੜਾ ਕਿ ਬਹੁਤ ਜ਼ਿਆਦਾ ਮੇਨ ਹੈ। ਤੁਸੀਂ ਆਪਦੇ scooter the proper time to time checkup ਕਰਾਉਣਾ। ਜਦੋਂ ਤੁਸੀਂ ਚੈੱਕਅਪ ਕਰਾਉਣਾ, ਕੋਸ਼ਿਸ਼ ਕਰੋ ਮਿਸਤਰੀ ਦੀ ਜਾਨ ਖਾਂਦੇ ਰਹੋ, ਥੋੜ੍ਹਾ ਜਿਹਾ ਉਹਦੇ ਕੋਲੇ ਖੜ੍ਹੇ ਰਹੋ, ਕਿਉਂਕਿ ਕਈ ਵਾਰੀ ਕੋਈ ਐਵੇਂ ਹੁੰਦਾ ਕੰਪਨੀ ਵਾਲਾ ਕਈ ਵਾਰੀ ਕੋਈ ਅਣਗਹਿਲੀ ਕਰ ਜਾਂਦਾ। ਸੋ ਆਪਦੀਆਂ ਬੈਟਰੀਆਂ ਨੂੰ ਖੁਦ ਜਾ ਕੇ ਦੇਖੋ, ਉਹਨਾਂ ਦੇ ਕੋਲੇ ਟਾਈਮ ਸਪੈਂਡ ਕਰੋ 10 ਮਿੰਟ 15 ਮਿੰਟ। ਬੈਟਰੀ ਦੀ ਜਿਹੜੀ ਸ਼ੇਪ ਹੈ ਉਹ ਤੁਹਾਨੂੰ ਆਪੇ ਹੀ ਦੱਸ ਦੂਗੀ ਬੈਟਰੀ ਫੁੱਲੀ ਤਾਂ ਨਹੀਂ। ਇਹਦਾ ਜਿਹੜਾ ਪ੍ਰੋਪਰ ਚੈੱਕਅਪ ਕਰ ਰਿਹਾ, ਜਿਹੜੀ ਮਸ਼ੀਨ ਨਾਲ ਕਰ ਰਿਹਾ, ਇਹਦਾ ਕੰਟਰੋਲਰ, ਇਹਦਾ ਜਿਹੜਾ BMS ਜਾਂ ਹੋਰ ਜਿਹੜਾ ਉਹਦਾ ਸਿਸਟਮ ਹੈਗਾ ਵੀ ਉਹ ਸਹੀ ਚੈੱਕਅਪ ਹੋਇਆ ਮੇਰੇ ਸਕੂਟਰ ਦਾ, ਸਰਵਿਸ ਸਹੀ ਹੋਈ ਹੈ।
ਸੋ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖ ਕੇ ਆਪਦੇ ਸਕੂਟਰ ਨੂੰ ਅੱਗ ਲੱਗਣ ਤੋਂ ਬਚਾ ਸਕਦੇ ਹੋ। ਬਾਕੀ ਤੁਸੀਂ ਮੇਰਾ ਸੁਜੈਸ਼ਨ ਇਹ ਹੈ ਐਟ the and ਵੀ ਇੱਕ ਵਧੀਆ ਕੰਪਨੀ ਦਾ ਬ੍ਰਾਂਡਡ ਸਕੂਟਰ ਹੀ ਲਓ, ਦੇਸੀ ਸਕੂਟਰ ਨਾ ਲਓ, ਕਿਉਂਕਿ ਉਹ ਇੱਕ ਖਤਰੇ ਦੀ ਘੰਟੀ ਹੋਈ ਹੁੰਦਾ, ਪਤਾ ਹੀ ਨਹੀਂ ਕਿੱਥੇ ਖੜ੍ਹ ਜੇ, ਕਿੱਥੇ ਉਹਨੂੰ ਅੱਗ ਲੱਗ। ਸੋ ਅਖੀਰ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਵੀ ਜੇਕਰ ਤੁਸੀਂ ਲੈਣਾ ਤਾਂ ਇੱਕ ਕੰਪਨੀ ਦਾ ਸਕੂਟਰ ਹੀ ਲਓ, ਦੇਸੀ ਸਕੂਟਰ ਬਿਲਕੁਲ ਵੀ ਨਾ ਲਓ, ਕਿਉਂਕਿ ਉਹ ਇੱਕ ਖਤਰੇ ਦੀ ਨਿਸ਼ਾਨੀ ਹੁੰਦੀ ਹੈ, ਪਤਾ ਨਹੀਂ ਕਿੱਥੇ ਬੰਦ ਹੋ ਜਾਣਾ ਹੁੰਦਾ, ਕਿੱਥੇ ਉਹਨੂੰ ਅੱਗ ਲੱਗ ਜੇ। ਸੋ ਆਪਾਂ ਕੋਸ਼ਿਸ਼ ਕਰੀਏ ਹਰੇਕ ਪੱਖ ਤੋਂ ਹਰੇਕ ਟੌਪਿਕ ਤੇ ਸਕੂਟਰਾਂ ਦੇ ਉੱਤੇ ਗੱਲ ਕੀਤੀ ਹੈ। ਜੇਕਰ ਤੁਸੀਂ ਆਪਣੇ ਚੈਨਲ ਦੇ ਉੱਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀਰੋ ਜ਼ਰੂਰ ਕਰ ਲਿਓ। ਆਪਣੇ ਚੈਨਲ ਦੇ ਉੱਤੇ ਬਹੁਤ ਵਧੀਆ ਵਧੀਆ ਵੀਡੀਓ ਪਈਆਂ, ਇਹੋ ਜਿਹੇ ਟੌਪਿਕ ਨਾਲ ਵੀਡੀਓ ਆਉਂਦੀਆਂ ਰਹਿੰਦੀਆਂ, ਸੋ ਉਹ ਵੀ ਜਾ ਕੇ ਚੈੱਕ ਕਰ ਲਿਓ। ਮਿਲਦੇ ਹਾਂ ਕਿਸੇ ਅਗਲੇ ਹੋਰ ਵਧੀਆ ਨਵੇਂ ਟੌਪਿਕ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।